ਇਹ ਕਿਸੇ ਪਿੰਡ ਦੀਆਂ ਤਸਵੀਰਾਂ ਨਹੀਂ, ਬਲਕਿ mohali Airport ਰੋਡ ਦੀਆਂ ਤਸਵੀਰਾਂ ਨੇ। ਇੱਥੋਂ ਮਹਿਜ਼ ਪੰਜ ਤੋਂ ਛੇ ਕਿਲੋਮੀਟਰ ਜਿਹੜਾ ਅੰਤਰਰਾਸ਼ਟਰੀ ਹਵਾਈ ਅੱਡਾ ਹੈ ਮੋਹਾਲੀ ਦਾ। ਕਈ ਮਹੀਨਿਆਂ ਤੋਂ ਲਗਾਤਾਰ ਇੱਥੇ ਕੂੜਾ ਜਿਹੜਾ ਹੈ ਉਹ ਸੁੱਟਿਆ ਜਾ ਰਿਹਾ ਹੈ।
ਵੇਸਟਿੰਗ ਹੈ ਜਿਹੜੀ ਹਸਪੀਟਲਾਂ ਦੀ, ਉਹ ਵੀ ਗਿਰਨ ਲੱਗ ਗਈ ਇੱਥੇ, ਜੋ ਜੋ ਕਿ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ।
ਹੂੰ
ਇੱਕ ਵਾਰੀ ਉਹਨਾਂ ਨੂੰ ਮਿਲਾਂਗੇ ਜਾ ਕੇ, ਉਹਨਾਂ ਨੂੰ ਟਾਈਮ ਦੇਵਾਂਗੇ, ਉਸ ਤੋਂ ਬਾਅਦ ਨਾ ਚੱਕਿਆ, ਨਾ ਬੰਦ ਕਰਨਾ ਬੰਦ ਕਰਿਆ ਤਾਂ ਇਹ ਇਹ ਕੂੜਾ ਚੱਕ ਕੇ ਅਸੀਂ ਗਵਾਂਡਾ ਦੇ ਦਫ਼ਤਰ ਦੇ ਸਾਹਮਣੇ ਵੀ ਗੇਰਾਂਗੇ।
ਹੂੰ
ਤਕਰੀਬਨ ਸਾਲ ਦੇ ਕਰੀਬ ਹੀ ਹੋ ਗਏ ਜੀ, ਹੈ ਨਾ, ਇੱਥੇ ਗਿਰਦਾ ਆ ਰਿਹਾ ਕੂੜਾ ਤੇ ਇਹਦਾ ਕੋਈ ਵਾਲੀ ਵਾਰਸ ਹੈ ਨਹੀਂ। ਇੰਨਾ ਡਿਵੈਲਪਿੰਗ ਸ਼ਹਿਰ ਹੈ, I T hub ਨਾਲ ਬਣਿਆ ਹੋਇਆ ਹੈ।
ਹੁਣ ਇੱਥੇ ਬਿਮਾਰੀਆਂ ਹੋ ਗਈਆਂ, ਕੱਲ੍ਹ ਨੂੰ ਕੋਈ ਬਿਮਾਰੀ ਪੈ ਗਈ, ਕੋਈ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਹੈ ਉਹਦੇ ਲਈ?
ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਔਰ ਪੰਜਾਬ ਦਾ ਦਿਲ ਕਿਹਾ ਜਾਣ ਵਾਲਾ ਸ਼ਹਿਰ ਮੋਹਾਲੀ, ਔਰ ਉੱਥੇ ਵੀ ਜਿਵੇਂ ਜਿਹੜੀ ਪੋਪੂਲੇਸ਼ਨ ਹੈ ਵੱਧ ਰਹੀ ਹੈ, ਉਸੇ ਤਰੀਕੇ ਦੇ ਨਾਲ ਕੂੜਾ ਡੰਪ ਜਿਹੜੇ ਨੇ ਵੱਧ ਰਹੇ ਨੇ। mohali Airport ਰੋਡ ਤੇ ਖੜੇ ਆ, ਇੱਥੋਂ ਦੀ ਸਥਿਤੀ ਜਿਹੜੀ ਹੈ ਉਹ ਤਸਵੀਰਾਂ ਜ਼ਰੀਏ ਉਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਵੇਂ ਇਹ ਹਰੇਕ ਜਗ੍ਹਾ ਦੇ ਉੱਤੇ ਕੂੜੇ ਦੇ ਵੱਡੇ ਵੱਡੇ ਡੰਪ ਜਿਹੜੇ ਨੇ ਉਹ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਇਹ ਕਿਸੇ ਪਿੰਡ ਦੀਆਂ ਤਸਵੀਰਾਂ ਨਹੀਂ, ਬਲਕਿ mohali Airport ਰੋਡ ਦੀਆਂ ਤਸਵੀਰਾਂ ਨੇ। ਇੱਥੋਂ ਮਹਿਜ਼ ਪੰਜ ਤੋਂ ਛੇ ਕਿਲੋਮੀਟਰ ਜਿਹੜਾ ਅੰਤਰਰਾਸ਼ਟਰੀ ਹਵਾਈ ਅੱਡਾ ਹੈ ਔਰ ਇਸ ਦੇ ਨਾਲ ਲੱਗਦੇ ਪਿੰਡ ਦੇ ਜਿਹੜੇ ਲੋਕ ਨੇ ਉਹ ਕਿਸ ਤਰੀਕੇ ਦੇ ਨਾਲ ਪਰੇਸ਼ਾਨ ਨੇ, ਕਿਉਂਕਿ ਇਹ ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਤਸਵੀਰ ਜਿਹੜੀ ਹੈ ਕਿ ਇਹ Airport ਰੋਡ ਜਾਂਦਾ ਹੈ, ਇੱਥੋਂ ਮਹਿਜ਼ ਪੰਜ ਤੋਂ ਛੇ ਕਿਲੋਮੀਟਰ ਜਿਹੜਾ ਅੰਤਰਰਾਸ਼ਟਰੀ ਹਵਾਈ ਅੱਡਾ ਹੈ ਮੋਹਾਲੀ ਦਾ, ਔਰ ਉਸ ਸਥਿਤੀ ਦੇ ਉੱਤੇ ਇਹ ਜਿਹੜੀ ਤਰਜ਼ ਦੇ ਉੱਪਰ ਜਿਹੜਾ ਕੂੜਾ ਹੈ, ਇਹ ਪੂਰਾ ਰੋਡ ਜਿਹੜਾ ਇੱਕ ਪਾਸੇ ਸਲਿੱਪ ਰੋਡ ਜਿਹੜਾ ਉਹ ਕੂੜੇ ਦੇ ਨਾਲ ਭਰ ਦਿੱਤਾ ਗਿਆ ਔਰ ਹੌਲੀ ਹੌਲੀ ਕਰਦਿਆਂ ਕਰਦਿਆਂ ਇਹੀ ਕੂੜਾ ਜਿਹੜਾ ਇਹ ਪਿੱਛੇ ਜਾਈ ਜਾਂਦਾ। ਪਰ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਇਹ ਕੂੜਾ ਸੁੱਟਦਾ ਕੌਣ ਹੈ, ਔਰ ਜੇਕਰ ਕੂੜਾ ਸੁੱਟਦਾ ਇਹ ਇੱਕ ਦਿਨ ਦੇ ਵਿੱਚ, ਦੋ ਦਿਨ ਦੇ ਵਿੱਚ, ਯਾਨੀ ਕਿ ਇੱਕ ਹਫ਼ਤੇ ਦੇ ਵਿੱਚ ਤਾਂ ਇੱਥੇ ਢੇਰ ਨਹੀਂ ਲੱਗਾ, ਬਲਕਿ ਕਈ ਮਹੀਨਿਆਂ ਤੋਂ ਲਗਾਤਾਰ ਇੱਥੇ ਕੂੜਾ ਜਿਹੜਾ ਹੈ ਉਹ ਸੁੱਟਿਆ ਜਾ ਰਿਹਾ, ਜਿਸ ਤੋਂ ਬਾਅਦ ਇਹ ਸਥਿਤੀ ਬਣਦੀ ਹੋਈ ਨਜ਼ਰ ਆਉਂਦੀ ਹੈ। ਇਸ ਦਾ ਜ਼ਿੰਮੇਵਾਰ ਕੌਣ ਹੈ? ਕਿਸਾਨ ਆਗੂ ਖੜੇ ਨੇ, ਪਿੰਡ ਵਾਸੀ ਖੜੇ ਨੇ ਔਰ ਕਈ ਵਾਰ ਇਸ ਦੀ ਆਵਾਜ਼ ਜਿਹੜੀ ਹੈ ਪ੍ਰਸ਼ਾਸਨ ਤੱਕ ਪਹੁੰਚਾ ਚੁੱਕੇ ਨੇ, ਪਰ ਹਾਲਾਤ ਜਿਉਂ ਦੇ ਤਿਉਂ ਬਣੇ ਹੋਏ ਨੇ। ਸਾਡੇ ਨਾਲ ਨੇ ਗੱਲਬਾਤ ਕਰਾਂਗੇ। ਤਾਂ ਸ਼ੁਰੂਆਤ ਜਿਹੜੀ ਹੈ ਉਹ ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਦਿਨ 'ਚ, ਹਫ਼ਤੇ 'ਚ ਜਾਂ ਮਹੀਨੇ 'ਚ ਤਾਂ ਇਹ ਕੂੜੇ ਦਾ ਢੇਰ ਬਣਿਆ ਨਹੀਂ, ਲਗਾਤਾਰ ਕਦੋਂ ਤੋਂ ਤੁਸੀਂ ਦੇਖ ਰਹੇ ਹੋ, ਪ੍ਰਸ਼ਾਸਨ ਤੱਕ ਜਿਹੜੀ ਆਵਾਜ਼ ਹੈ ਪਹੁੰਚਾਈ ਪਹਿਲਾਂ?
ਬਿਲਕੁਲ ਪਹੁੰਚਾਈ ਆ, ਪਿੰਡ ਵਾਲੇ ਖੜ੍ਹੇ ਨੇ ਸਾਰੇ ਇੱਥੇ, ਨੇੜੇ ਨੇੜੇ ਪਿੰਡ ਨੇ ਜਿਹੜੇ ਸਾਰੇ ਜੀ, ਆਪਣਾ ਸਿਆਊ, ਪੱਤਿਓਂ, ਦੈੜੀ, ਮਾਨਕਪੁਰ, ਕਲਰ, ਚਾਊ ਜਰਾ ਅਤੇ ਪ੍ਰੇਮਗੜ੍ਹ ਅਤੇ ਪਿੰਡ ਦੇ ਸੱਤ ਦਸ ਬਾਰਾਂ ਪਿੰਡਾਂ ਜਿਹੜੇ ਮਾਸਟਰਾਂ ਹੋ ਗਿਆ ਖੜ੍ਹੇ ਨੇ। ਇਸ ਕਰਕੇ ਆਵਾਜ਼ ਪਹੁੰਚਾਈ ਇਹਨਾਂ ਨੇ, ਮੰਗ ਪੱਤਰ ਵੀ ਦਿੱਤੇ ਨੇ, ਦੱਸ ਰਹੇ ਜਿਵੇਂ ਪੰਚਾਇਤ ਨੇ ਦਿੱਤੇ ਨੇ, ਪਰ ਸੁਣਵਾਈ ਨਹੀਂ ਹੋਈ, ਬਹੁਤ ਦੇਰ ਤੋਂ ਕੰਮ ਚੱਲ ਰਿਹਾ। ਅਤੇ ਹੁਣ ਇਹ ਧਿਆਨ ਸਾਡੇ ਜ਼ਿਲ੍ਹਾ ਪ੍ਰਧਾਨ ਕਿਰਪਾਲ ਸਿੰਘ ਸਿਆਊ ਦੀ ਧਿਆਨ 'ਚ ਲਿਆਏ ਨੇ ਮਸਲਾ, ਅਤੇ ਹੁਣ ਅਸੀਂ ਜਥੇਬੰਦੀ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਤੁਸੀਂ ਸੰਘਰਸ਼ ਲਿਖਿਆ ਪਿੰਡ ਵਾਲਿਆਂ ਨੇ, ਅਸੀਂ ਤੁਹਾਡਾ ਸਾਥ ਦੇਵਾਂਗੇ, ਅਸੀਂ ਵੱਧ ਤੋਂ ਵੱਧ ਵੱਡਾ, ਬਹੁਤ ਵੱਡਾ ਸੰਘਰਸ਼ ਕਰਾਂਗੇ।
ਹੂੰ
ਅਸੀਂ ਇਸ ਦੇ ਸੰਬੰਧ ਵਿੱਚ ਕਮਿਸ਼ਨਰ ਨੂੰ ਵੀ ਮਿਲਾਂਗੇ, ਗਵਾਂਡਾ ਦੇ ਕਮਿਸ਼ਨਰ ਨੂੰ, ਜਿਹੜਾ ਇੱਥੇ ਕੂੜਾ ਗਿਰਾ ਰਿਹਾ, I T city ਦਾ ਸਾਰਾ ਦਾ ਕੂੜਾ ਗਿਰਿਆ। ਇਹਦੇ 'ਚ ਇੱਕ ਹੋਰ ਮੇਨ ਗੱਲ ਹੈ, ਜਿਹੜਾ ਪਤਾ ਲੱਗਿਆ ਪਿੰਡ ਵਾਲਿਆਂ ਤੋਂ ਵੀ ਵੇਸਟਿੰਗ ਹੈ ਜਿਹੜੀ ਹੋਸਪਿਟਲਾਂ ਦੀ, ਉਹ ਵੀ ਗਿਰਨ ਲੱਗ ਗਈ ਇੱਥੇ, ਜੋ ਜੋ ਕਿ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ, ਕਿ ਜਦੋਂ ਉਹ ਉਹ ਗਲੂਗੀ ਜਾਂ ਸੜੂਗੀ ਕੋਈ, ਉਹਦਾ ਬਹੁਤ ਹੀ ਮਾੜਾ ਪ੍ਰਭਾਵ ਪੈਣਾ ਇੱਥੇ ਨੇੜੇ ਨੇੜੇ ਸਾਰਾ, ਜਦੋਂ ਸਮੈਲ ਵਧਣੀ ਹੈ ਇਹਦੀ।
ਹੂੰ ਹੂੰ
ਹੁਣ ਲੋਕਾਂ ਨੇ ਪਹਿਲਾਂ ਬਹੁਤ ਜਾ ਕੇ ਆਵਾਜ਼ ਚੁੱਕੀ, ਕਹਿੰਦੇ ਮੰਗ ਪੱਤਰ ਵੀ ਦਿੱਤੇ ਸੀ, ਫਿਰ ਇਹਨੇ ਸੁਣਿਆ ਨਹੀਂ। ਹੁਣ ਅਸੀਂ ਆਪਣੀ ਜਥੇਬੰਦੀ ਵੱਲੋਂ ਕਹਿਣਾ ਚਾਹੁੰਦੇ ਤੇ ਲਾਗ ਜਿਹੜੇ ਆਪਣੇ ਸਾਰੇ ਲੋਕ ਨੇ, ਇਹਨਾਂ ਨੇ ਵੀ ਦੱਸਿਆ ਬਾਈ, ਇਹਨਾਂ ਨੇ ਸਾਰੇ ਦੱਸਿਆ ਵੀ ਅਸੀਂ ਬਹੁਤ ਵੱਡਾ ਸੰਘਰਸ਼ ਕਰਾਂਗੇ, ਜੇਕਰ ਨਾ ਮੰਨੇ ਤਾਂ ਕੂੜੇ ਦੀ ਟਰੈਲੀਆਂ ਭਰ ਕੇ ਇੱਕ ਵਾਰੀ ਉਹਨਾਂ ਨੂੰ ਮਿਲਾਂਗੇ ਜਾ ਕੇ, ਉਹਨਾਂ ਨੂੰ ਟਾਈਮ ਦੇਵਾਂਗੇ।
ਹੂੰ
ਉਸ ਤੋਂ ਬਾਅਦ ਨਾ ਚੱਕਿਆ, ਨਾ ਬੰਦ ਗੇਰਨਾ ਬੰਦ ਕਰਿਆ ਤਾਂ ਇਹ ਇਹ ਕੂੜਾ ਚੱਕ ਕੇ ਅਸੀਂ ਗਵਾਂਡਾ ਦੇ ਦਫ਼ਤਰ ਦੇ ਸਾਹਮਣੇ ਵੀ ਗੇਰਾਂਗੇ।
ਬਿਲਕੁਲ ਬਿਲਕੁਲ। ਤਾਂ ਤੁਸੀਂ ਵੀ ਜਿਵੇਂ ਲਗਾਤਾਰ ਇੱਥੇ ਰੁਕਦੇ ਹੋ, ਤੁਸੀਂ ਇਸੇ ਪਿੰਡ ਦੇ ਹੀ ਹੋ ਜੀ?
ਇਹ ਸਾਡਾ ਪਿੰਡ ਨੇੜੇ ਹੀ ਹੈ ਜੀ, ਇੱਥੇ ਦੜੀ ਪਿੰਡ ਹੈ ਜੀ।
ਨੇੜੇ ਹੀ ਹੈ।
ਹਾਂਜੀ,
ਤੇ ਇਹ ਕਦੋਂ ਤੋਂ ਇਹ ਹਾਲਾਤ ਬਣਦੇ ਨਜ਼ਰ ਆਉਂਦੇ ਆ? ਪਹਿਲਾਂ ਤੁਸੀਂ ਕਦੋਂ ਤੋਂ ਪਹਿਲਾਂ ਕੰਪਲੇਂਟ ਦਿੱਤੀ ਸੀਗੀ ਜਾਂ ਪ੍ਰਸ਼ਾਸਨ ਨੂੰ ਦੱਸਿਆ ਇਸ ਬਾਰੇ?
ਇਹ ਸੱਤ ਅੱਠ ਮਹੀਨੇ ਤੋਂ ਸਾਲ ਦੇ ਤਕਰੀਬਨ ਸਾਲ ਦੇ ਕਰੀਬ ਹੀ ਹੋ ਗਏ ਜੀ, ਹੈ ਨਾ।
ਹੂੰ
ਇੱਥੇ ਗਿਰਦਾ ਆ ਰਿਹਾ ਕੂੜਾ ਤੇ ਇਹਦਾ ਕੋਈ ਵਾਲੀ ਵਾਰਸ ਹੈ ਨਹੀਂ। ਇੰਨਾ ਡਿਵੈਲਪਿੰਗ ਸ਼ਹਿਰ ਹੈ, I T ਹੱਬ ਨਾਲ ਬਣਿਆ ਹੋਇਆ ਹੈ, ਇੰਨੇ ਵੱਡੀ ਮੋਹਾਲੀ Airport ਰੋਡ ਹੈ ਤੇ ਪ੍ਰਸ਼ਾਸਨ ਦਾਅਵੇ ਕਰਦਾ ਕਿ ਅਸੀਂ ਮੋਹਾਲੀ ਨੂੰ ਇੰਨਾ ਡਿਵੈਲਪ ਕਰ ਰਹੇ ਹਾਂ। ਜਦੋਂ ਮੋਹਾਲੀ ਕਰੋੜਾਂ ਦੀਆਂ ਸਾਈਟਾਂ ਵੇਚ ਸਕਦਾ ਹੈ ਤਾਂ ਇੱਕ ਡੰਪਿੰਗ ਨੂੰ ਸਾਂਭਣ ਵਾਸਤੇ ਕੋਈ ਪ੍ਰੋਜੈਕਟ ਨਹੀਂ ਲੈ ਕੇ ਆ ਸਕਦਾ?
ਹੂੰ
ਤੇ ਨਾਲ ਹੀ ਇੱਥੇ ਅਮਿਟੀ ਯੂਨੀਵਰਸਿਟੀ ਹੈ, ਪਲਾਕਸ਼ਾ ਯੂਨੀਵਰਸਿਟੀ ਹੈ, ਇਨਫੋਸਿਸ ਦਾ ਬਹੁਤ ਵੱਡੀ ਇੱਥੇ ਸਾਈਟ ਬਣਨ ਜਾ ਰਹੀ ਹੈ ਅੱਗੇ, ਹੈ ਨਾ। ਬਹੁਤ ਵਧੀਆ ਲੋਕਾਂ ਨੇ ਇੱਥੇ ਰਹਿਣਾ ਤੇ ਪਰ ਹਾਲਾਤ ਕੀ ਨੇ, ਲੋਕ ਆਉਂਦੇ ਜਾਂਦੇ ਕੀ ਦੇਖਣਗੇ? ਇਹ ਇੱਥੇ ਕੀ ਕਰੇ ਇਹਨਾਂ ਨੇ, I T ਤੋਂ ਸਾਈਡ ਚੱਕ ਕੇ ਪਿੰਡ ਵਾਲਿਆਂ ਨੂੰ ਸੁਗਾਤ ਦਿੱਤੀ ਸਾਨੂੰ, ਚੱਕ ਕੇ ਇੱਥੇ ਡੰਪਿੰਗ ਗਰਾਊਂਡ ਲਾਤਾ।
ਹੂੰ
ਅੱਜ ਥੋੜ੍ਹਾ, ਕੱਲ੍ਹ ਵਾਧਾ ਵਾਧਾ ਵਾਧਾ, ਇਹ ਬਹੁਤ ਵੱਡਾ ਬਣ ਜਾਊਗਾ, ਫਿਰ ਇਹ ਚੱਕਣਾ ਮੁਸ਼ਕਲ ਹੋ ਜਾਊਗਾ। ਸੋ ਇਹ ਇਹ ਸਾਡੀ ਬੇਨਤੀ ਹੈ ਕਿ ਹਾਲੇ ਤਾਂ ਵੀ ਇਹਨੂੰ ਚੱਕਿਆ ਜਾਵੇ, ਨਹੀਂ ਇਹ ਤੋਂ ਬਾਅਦ ਅਸੀਂ ਜਿਹੜਾ ਅੱਗੇ ਹੈ ਆਪਣਾ ਸੰਘਰਸ਼ ਕਰਾਂਗੇ।
ਬਿਲਕੁਲ ਬਿਲਕੁਲ। ਤਾਂ ਤੁਸੀਂ ਵੀ ਮਤਲਬ ਤੁਸੀਂ, ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਪ੍ਰੇਮਗੜ੍ਹ ਹੈ ਜੀ।
ਪ੍ਰੇਮਗੜ੍ਹ। ਕਿੰਨੀ ਕੁ ਦੂਰ ਹੈ ਇੱਥੋਂ, ਮਤਲਬ ਇਹ ਡੰਪ ਤੋਂ ਦੇਖਿਆ ਜਾਵੇ ਤਾਂ?
ਇੱਥੋਂ ਬਾਅਦ ਹੋਊਗਾ ਡੇਢ ਕਿਲੋਮੀਟਰ ਜੀ।
ਡੇਢ ਕਿਲੋਮੀਟਰ।
ਹਾਂਜੀ ਹਾਂ।
ਤਾਂ ਜੋ ਸਥਿਤੀ ਇੱਥੇ ਬਣਦੀ ਹੈ, ਬਿਮਾਰੀਆਂ ਦਾ ਜ਼ਰੂਰ ਵਾਧਾ ਤਾਂ ਹੋਣਾ ਹੀ ਹੋਣਾ। ਸੁੱਟਦਾ ਕਿਉਂ ਹੈ ਕੋਈ, ਇਸ ਬਾਰੇ ਪਤਾ ਕੀਤਾ ਵੀ ਕੌਣ ਸੁੱਟਦਾ, ਕਿੱਥੋਂ ਲਿਆ ਕੇ ਸੁੱਟਦਾ, ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਹੈ?
ਗਮਾਡਾ ਵਾਲੇ ਗੇਰਦੇ, ਗਮਾਡਾ ਵਾਲੇ ਗੇਰਦੇ ਆ ਜੀ।
ਹੂੰ
ਖਬਰ ਲੱਗੀ ਹੋਈ ਹੈ ਬਾਈ ਮਈ ਦੀ ਜੀ।
ਹੂੰ
ਹਾਂਜੀ, ਪਹਿਲਾਂ ਵੀ ਲਵਾਈ ਖਬਰ ਅਸੀਂ। ਹਾਂ, ਗਮਾਡਾ ਵਾਲੇ ਗੇਰਦੇ ਆ।
ਉਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਇੱਥੇ ਨਾ ਸੁੱਟੋ, ਜਾਂ ਰਿਹਾਇਸ਼ੀ ਇਲਾਕੇ ਨੇ, ਪਿੰਡ ਨੇ ਲਾਗੇ, Airport ਰੋਡ ਹੈ?
ਪਹਿ ਪਹਿਲਾਂ ਸਾਡੇ ਸਾਡੇ ਪਿੰਡ ਦੇ ਬਿਲਕੁਲ ਨੇੜੇ ਲੱਗੇ ਸੀ ਗੇਰਨ ਜੀ, ਉੱਥੋਂ ਅਸੀਂ ਰੋਕੇ ਆ।
ਹੂੰ ਹੂੰ
ਉਹ ਤੋਂ ਬਾਅਦ ਇੱਥੇ ਲੱਗ ਗਏ ਜੀ ਗੇਰਨ।
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਤਾਂ ਪਿੰਡ ਵਾਸੀ ਤਾਂ ਜ਼ਰੂਰ ਇੱਥੇ ਨੇ, ਇਕੱਠੇ ਨੇ, ਪ੍ਰਭਾਵ ਜਿਹੜੇ ਨੇ ਉਹ ਵੀ ਦਿਖਦੇ। ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਚੌਂਕ ਮਾਜਰਾ ਜੀ, ਆ ਨਾਲ ਬਿਲਕੁਲ ਪਿੱਛੇ ਹੈ, ਸੈਕਟਰ ਇੱਕ ਸੌ ਇੱਕ ਜਿਹਨੂੰ ਕਹਿੰਦੇ ਆ ਜੀ ਕਿ ਪੌਸ਼ ਏਰੀਆ ਸਾਡਾ ਇਹ।
ਬਿਲਕੁਲ।
ਤੇ ਪੌਸ਼ ਇਹ ਕੀ ਹੈ, ਇਹ ਤਾਂ ਖੌਸ ਏਰੀਆ ਜੀ ਜਮਾ। ਸਾਨੂੰ ਦੇਖੋ ਹੁਣ ਬਿਮਾਰੀਆਂ ਦਾ ਕਿੰਨਾ ਖਤਰਾ ਜੀ, ਕਿੰਨਾ ਬਿਮਾਰੀ ਲੱਗਣ ਦਾ ਖਤਰਾ। ਤੇ ਜਿਹੜੀ ਇਹਨਾਂ ਦੀ ਵੇਸਟੇਜ ਲੈ ਕੇ ਆ ਰਹੇ ਆ ਨਾ ਜੀ, ਜਿਹੜੀ ਹਸਪੀਟਲ ਹਸਪੀਟਲ ਦੀ ਸਭ ਤੋਂ ਖਤਰਨਾਕ ਉਹ ਹੈ ਜੀ। ਤੇ ਦੇਖੋ ਹੁਣ ਲਿਫਾਫੇ ਆ, ਪਤਾ ਨਹੀਂ ਕੀ ਗੰਦ ਮੰਦ ਹੈ, ਸਾਰਾ ਲੈ ਕੇ ਹੁਣ ਇੱਥੇ ਗੇਰ ਰਹੇ ਆ। ਗਮਾਡਾ ਦਾ ਇੰਨਾ ਵੱਡਾ ਪ੍ਰੋਜੈਕਟ ਹੈ ਇਹਨਾਂ ਦਾ, ਇੰਨਾ I T city ਹੈ, ਸਾਹਮਣੇ ਐਰੋਟ੍ਰੋਪੋਲਿਸ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੈ।
ਹੂੰ
ਇਸ ਤੋਂ ਅੱਗੇ ਹੋਰ ਜ਼ਮੀਨਾਂ ਅਕਵਾਇਰ ਕਰਨ ਨੂੰ ਫਿਰਦੇ ਆ, ਸਾਰਾ ਪੰਜਾਬ ਚੱਕਣ ਨੂੰ ਫਿਰਦੇ ਆ। ਇੱਕ ਛੋਟੀ ਜਿਹੀ ਚੀਜ਼ ਇਹਨਾਂ ਕੋਲੋਂ ਹੈਂਡਲ ਨਹੀਂ ਹੋ ਰਹੀ ਜੀ। ਹੁਣ ਇੱਥੇ ਬਿਮਾਰੀਆਂ ਹੋ ਗਈਆਂ, ਕੱਲ੍ਹ ਨੂੰ ਕੋਈ ਬਿਮਾਰੀ ਪੈ ਗਈ, ਕੋਈ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਹੈ ਉਹਦੇ ਲਈ?
ਹੂੰ
ਅਸੀਂ ਗ- ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਕਿ ਇਹਨੂੰ ਇੱਥੇ ਤੋਂ ਬਿਲਕੁਲ ਨੀਟ ਐਂਡ ਕਲੀਨ ਕੀਤਾ ਜਾਵੇ, ਨਹੀਂ ਤਾਂ ਇਹ ਅਸੀਂ ਇੱਥੇ ਸਾਹਮਣੇ ਧਰਨਾ ਲਗਾਵਾਂਗੇ ਜੀ ਪੱਕਾ।
ਹੂੰ
Airport ਰੋਡ ਰੋਡ ਨੂੰ ਪ੍ਰੋਪਰ ਮੁਕੰਮਲ ਤੌਰ ਤੇ ਬੰਦ ਕਰ ਦੇਵਾਂਗੇ ਜੀ।
ਨਹੀਂ, ਇਹ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਗਮਾਡਾ ਵਾਲੇ ਇੱਥੇ ਸੁੱਟ ਰਿਹਾ, ਤੁਸੀਂ ਡੀਸੀ ਤੱਕ ਇਹ ਆਵਾਜ਼ ਪਹੁੰਚਾਈ ਹੈ? ਡੀਸੀ ਤੱਕ ਪਤਾ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਪਤਾ ਵੀ ਇੱਥੇ ਕੂੜਾ ਸੁੱਟਦੇ Airport ਰੋਡ ਤੇ ਔਰ ਗਮਾਡਾ ਸੁੱਟਦਾ ਪਿਆ?
ਗਮਾਡਾ ਨੂੰ ਪਤਾ ਹੈ ਜੀ। ਇਹਨਾਂ ਨੂੰ ਜਦੋਂ ਹੁਣ ਹੁਣ ਗੇਰਨ ਵਾਸਤੇ ਆ ਜਾਣਗੇ, ਇਹਨਾਂ ਨੂੰ ਪੁੱਛੋਗੇ ਕਿਹਨੇ, ਕਹਿਣਗੇ ਜੀ ਸਾਨੂੰ ਸੀਏ ਨੇ ਕਿਹਾ ਜੀ, ਤੁਸੀਂ ਗਮਾਡਾ ਪ੍ਰਸ਼ਾਸਨ ਨੇ ਸਾਨੂੰ ਕਿਹਾ ਹੋਇਆ, ਜਦੋਂ ਕਿ ਲਿਖਤੀ ਤੌਰ ਤੇ ਕੁਝ ਨਹੀਂ ਹੈਗਾ ਇੱਥੇ ਕਿ ਤੁਸੀਂ ਲਿਖਤੀ ਤੌਰ ਤੇ ਸਾਨੂੰ ਕੋਈ ਦਿਖਾ ਦਿਓ, ਤੁਸੀਂ ਗੇਰ ਲਓ, ਫਿਰ ਉਸ ਤੋਂ ਬਾਅਦ ਅਸੀਂ ਆਪਣਾ ਨਵਾਂ ਸੰਘਰਸ਼ ਉਲੀਕਾਂਗੇ।
ਹੂੰ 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 ਹੂੰ
ਲਿਖਤੀ ਤੌਰ ਤੇ ਕੋਈ ਕੁਝ ਨਹੀਂ ਹੈਗਾ, ਇਹ ਸਿਰਫ ਇੱਥੇ ਸਾਡੇ ਨਾਲ ਧੱਕਾ ਕਰ ਰਹੇ ਆ ਜੀ, ਹੋਰ ਕਿਤੇ ਇਹਨਾਂ ਨੂੰ ਜਗ੍ਹਾ ਨਹੀਂ ਮਿਲ ਰਹੀ। ਜਦੋਂ ਕਿ ਮੇਅਰ ਨੇ ਵੀ ਕਿਹਾ ਹੋਇਆ, ਜੀਤੀ ਸਾਹਿਬ ਨੇ, ਕਿ ਸਾਨੂੰ ਕੋਈ ਇੱਕ ਅਲੋਟ ਕਰ ਦਿਓ ਜਗ੍ਹਾ ਜਿੱਥੇ ਕਿ ਅਸੀਂ ਸਾਰਾ ਗਿਰਦੇ।
ਹੂੰ
ਹੁਣ ਇੰਨੇ ਕਿ- ਕਿੰਨੀਆਂ ਮੱਖੀਆਂ ਸਾਡੇ ਕੋਲ ਇੱਥੇ ਖੜ੍ਹ ਨਹੀਂ ਹੋ ਰਿਹਾ।
ਹੂੰ
ਇਹ ਜ- ਗਮਾਡਾ ਨੇ, ਅ, ਪਰ ਗਮਾਡਾ ਕੋਈ ਇਹਨਾਂ ਤੇ ਕੰਨ ਤੇ ਕੋਈ ਜੂੰ ਨਹੀਂ ਸੁਰਕ ਰਹੀ ਜੀ।
ਹੂੰ
ਹੁਣ ਸਾਡਾ ਤਾਂ ਇਹੀ ਹੈ ਜੀ ਕਿ ਸਾਡੇ ਕੋਲ ਕੋਈ ਇਸ ਤੋਂ ਬਾਅਦ ਅਸੀਂ ਹੈਲਥ ਡਿਪਾਰਟਮੈਂਟ ਨੂੰ ਪਾਤੀ ਜੀ ਚਿੱਠੀ, ਸਾਡੇ ਅ, ਪੰਚਾਇਤ ਵੱਲੋਂ, ਚੌਮਾਜਰਾ ਪੰਚਾਇਤ ਪਿੰਡ ਦੀ ਪੰਚਾਇਤ ਵੱਲੋਂ ਹੈਲਥ ਡਿਪਾਰਟਮੈਂਟ ਨੂੰ ਪਾਤੀ, ਗਮਾਡਾ ਪ੍ਰਸ਼ਾਸਨ ਨੂੰ, ਡੀਸੀ ਨੂੰ, ਸਾਰ ਸਾਰਿਆਂ ਨੂੰ ਪਾਈਆਂ ਹੋਈਆਂ।
ਹੂੰ ਹੂੰ
ਅਖਬਾਰ ਦੇ ਵਿੱਚ, ਪੰਜਾਬੀ ਟ੍ਰਿਬਿਊਨ ਦੇ ਵਿੱਚ ਅਸੀਂ ਖਬਰਾਂ ਵੀ ਲਗਵਾ ਚੁੱਕੇ ਹਾਂ ਜੀ। ਇੱਥੇ ਖੜ੍ਹ ਕੇ ਅਸੀਂ ਧਰਨਾ ਮੁਜ਼ਾਹਰਾ ਵੀ ਕਰ ਚੁੱਕੇ ਹਾਂ ਜੀ।
ਹੂੰ
ਪਰ ਇਹਨਾਂ ਤੇ ਹੁਣ ਮੈਨੂੰ ਲੱਗਦਾ ਜੀ ਸਾਨੂੰ ਕੋਈ ਹੁਣ ਅ, ਕੋਈ ਠੋਸ ਕਦਮ ਚੱਕਣਾ ਪੈਣਾ ਇੱਥੇ। ਅਸੀਂ ਸਾਡਾ ਤਾਂ ਇਹੀ ਹੈ ਜੀ ਕਿ ਹੁਣ ਇਹ ਨਹੀਂ ਸੁਣਵਾਈ ਕਰਦੇ ਤੇ ਅਸੀਂ ਮੁਕੰਮਲ ਤੌਰ ਤੇ Airport ਰੋਡ ਨੂੰ ਇੱਥੇ ਜਾਮ ਕਰ ਦਾਂਗੇ ਤੇ ਬੰਦ ਕਰ ਦਾਂਗੇ, ਇਹਨਾਂ ਨੂੰ ਅਸੀਂ ਰੋਕਾਂਗੇ ਨਹੀਂ ਜੀ ਅੱਗੇ ਜੀ।
ਹੂੰ ਤੇ ਅਸਲ ਇਹ ਅਸਲ ਅਸਲ 'ਚ ਜ਼ਮੀਨ ਜਿਹੜੀ ਐਕਵਾਇਰ ਕੀਤੀ ਹੋਈ ਹੈ, ਇਹ ਗਮਾਡਾ ਦੀ ਜ਼ਮੀਨ ਹੈ ਜਾਂ ਕਿਸੇ ਦੀ ਮਤਲਬ ਪਰਸਨਲ ਜ਼ਮੀਨ ਹੈ?
ਨਹੀਂ, ਪਰਸਨਲ ਨਹੀਂ ਹੈਗੀ, ਇਹ ਗਮਾਡਾ ਦੀ ਜ਼ਮੀਨ ਹੈ, ਐਕਵਾਇਰ ਕਰ ਲਈ ਹੈ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਨੇ ਐਕਵਾਇਰ ਕਰ ਲਈ ਸੀ।
ਹੂੰ
ਇਹ ਇਹ ਸਾਡੇ ਪਿੰਡ ਦੀ ਜ਼ਮੀਨ ਸੀ, ਚੌ ਮਾਜਰਾ, ਮਨੌਲੀ ਤੇ ਪੱਤੋਂ ਅ, ਸਿਆਊ, ਇਹ ਇਸ ਏਰੀਆ ਦੀ ਇਹ ਜ਼ਮੀਨ ਸੀਗੀ, ਇਹਨਾਂ ਨੇ ਐਕਵਾਇਰ ਕਰ ਲਈ ਹੈ, ਗਮਾਡਾ ਦੀ ਜ਼ਮੀਨ ਹੈ।
ਹੂੰ
ਪਰ ਬਟ ਇਹ ਨਹੀਂ ਹੈਗਾ ਜੀ ਇੱਥੇ ਤਾਂ ਇਹਨਾਂ ਨੇ ਇੰਡਸਟਰੀਅਲ ਪਲਾਟ ਕੱਟੇ ਹੋਏ ਆ ਜੀ, ਡੰਪਿੰਗ ਗਰਾਊਂਡ ਨੇ, ਇਹ ਇੰਡਸਟਰੀਅਲ ਪਲਾਟ ਨੇ ਜੀ ਜਿਹੜਾ ਜਿਨ੍ਹਾਂ ਦੀ ਵੈਲਿਊ ਕਰੋੜਾਂ ਦੇ ਵਿੱਚ ਹੈ।
ਹੂੰ ਹੂੰ
ਫਿਰ ਪਹਿਲਾਂ ਤਾਂ ਇਹ ਇੱਥੇ ਡੰਪਿੰਗ ਬਣਾ ਦੇਣਗੇ, ਫਿਰ ਜਿਨ੍ਹਾਂ ਨੂੰ ਅਲਾਟ ਹੋਏ ਆ ਉਹਨਾਂ ਨੂੰ ਹਾਲੇ ਪਤਾ ਨਹੀਂ ਵਿਚਾਰਿਆਂ ਨੂੰ, ਜਿਨ੍ਹਾਂ ਨੂੰ ਇੱਥੇ ਅਲਾਟ ਹੋਏ ਆ, ਅਲਾਟ ਹੋਏ ਹੋਏ ਆ ਜੀ ਪਲਾਟ, ਤੇ ਜਦੋਂ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡੇ ਇਸ 'ਚ ਇਹ ਹੈ ਤੇ ਕੀ ਇਹਦੀ ਵੈਲਿਊ ਰਹੂਗੀ, ਹਨਾ ਜੀ।
ਹੂੰ
ਤੇ ਸਾਡੀ ਤਾਂ ਬਸ ਇਹ ਡਿਮਾਂਡ ਹੈ ਜੀ, ਇਹ ਸਾਡੀ ਇਹ ਮੰਗ ਹੈ ਵੀ ਇਹਨੂੰ ਅ, ਸੁੱਖੀ ਸਾਂਦੀ ਨੂੰ ਇੱਥੇ ਤੋਂ ਚੱਕ ਲਓ ਜਿੱਥੇ ਵੀ ਹੈਗਾ ਕੋਈ। ਇਹਨਾਂ ਨੇ ਝੰਜੇੜੀ ਪਤਾ ਨਹੀਂ ਕਿੱਥੇ ਬਣਾਉਣ ਲੱਗੇ ਸੀ ਕੋਈ, ਚਲੋ ਜਿੱਥੇ ਵੀ ਬਣਾਉਣ ਲੱਗੇ ਆ ਇਹਨੂੰ ਬਣਾ ਲਓ ਜੀ ਤੇ ਸਾਡਾ ਖਹਿੜਾ ਛੱਡੋ ਜੀ।
ਹੂੰ ਬਿਲਕੁਲ ਬਿਲਕੁਲ। ਤਾਂ ਇਹ ਸਭ ਦੇ ਨਾਲ ਨਾਲ ਜਿਹੜੇ ਮੈਂ ਆਪਣੇ ਸਹਿਯੋਗੀ ਨੂੰ ਇੱਕ ਵਾਰ ਜ਼ਰੂਰ ਤੋਂ ਫਿਰ ਚਫੇਰਾ ਜਿਹੜਾ ਘੁਮਾ ਦੇ ਵੀ ਵੀ ਸਾਰੇ ਪਿੰਡ ਵਾਸੀ ਇੱਥੇ ਇਕੱਤਰ ਨੇ ਔਰ ਫਿਲਹਾਲ ਜਿਹੜਾ ਲਗਾਤਾਰ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ ਕਿ ਇੱਥੇ ਕੂੜਾ ਜਿਹੜਾ ਡੰਪ ਕਰਨਾ, ਪਰ ਹਾਲਾਂਕਿ ਕਾਗਜ਼ਾਂ ਦੇ ਵਿੱਚ ਇਸ ਤਰੀਕੇ ਦਾ ਕੁਝ ਹੈ ਨਹੀਂ, ਪਰ ਜੋ ਸਥਿਤੀ ਬਣੀ ਹੋਈ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗੰਭੀਰ ਬਿਮਾਰੀਆਂ ਨੂੰ ਜ਼ਰੂਰ ਸੱਦਾ ਦੇਵੇਗਾ ਕੂੜੇ ਦਾ ਡੰਪ ਜਿਹੜਾ, ਕਿਉਂਕਿ ਇੱਕ ਪਾਸੇ ਦੋਨੋਂ ਪਾਸੇ ਜਿਹੜੇ ਪਿੰਡ ਨੇ, ਪਰ ਇਸ ਦੇ ਨਾਲ ਨਾਲ ਇੱਥੇ ਕੂੜਾ ਗਮਾਡਾ ਵੱਲੋਂ ਸੁੱਟਿਆ ਜਾਂਦਾ ਜਾਂ ਫਿਰ ਇਸ ਦੇ ਬਾਰੇ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਔਰ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਇਸ ਨੂੰ ਹੈਂਡਲ ਕਰੇਗਾ। ਤਾਂ ਪਿੰਡ ਵਾਸੀਆਂ ਵੱਲੋਂ ਹੁਣ ਇੱਕ ਵਾਰ ਜਿਹੜੀ ਹੈ ਚੇਤਾਵਨੀ ਜ਼ਰੂਰ ਜਾਰੀ ਕੀਤੀ ਹੈ ਕਿ ਅਸੀਂ ਡੀਸੀ ਤੱਕ ਵੀ ਜਿਹੜਾ ਮੰਗ ਪੱਤਰ ਦੇਵਾਂਗੇ। ਪਹਿਲਾਂ ਵੀ ਕਈ ਵਾਰ ਗਮਾਡਾ ਨੂੰ ਇਸ ਬਾਰੇ ਸੂਚਿਤ ਕੀਤਾ ਜਾ ਚੁੱਕਾ ਹੈ ਕਿ ਹਸਪਤਾਲ ਦਾ ਜਿਹੜੇ ਨਿੱਜੀ ਹਸਪਤਾਲ ਨੇ ਜਾਂ ਫਿਰ ਸਰਕਾਰੀ ਹਸਪਤਾਲ ਨੇ, ਉੱਥੋਂ ਦਾ ਜਿਹੜਾ ਵੇਸਟ ਹੈ ਉਹ ਵੀ ਇਸ ਡੰਪ ਦੇ ਵਿੱਚ ਸੁੱਟਿਆ ਜਾਂਦਾ, ਪਰ ਹਾਲਾਂਕਿ ਕਾਗਜ਼ਾਂ ਦੇ ਵਿੱਚ ਡੰਪ ਨਹੀਂ ਹੈ, ਪਰ ਇਸ ਦੇ ਨਾਲ ਕਈ ਗੰਭੀਰ ਬਿਮਾਰੀਆਂ ਜਿਹੜੀਆਂ ਨੇ ਉਹ ਜ਼ਰੂਰ ਇਸ ਇਲਾਕੇ ਦੇ ਵਿੱਚ ਪਣਪ ਸਕਦੀਆਂ ਨੇ। ਸੋ ਪ੍ਰਸ਼ਾਸਨ ਕਦੋਂ ਤੱਕ ਕੂੜੀ ਨਹੀਂ ਸੁੱਤਾ ਰਹਿੰਦਾ ਜਾਂ ਫਿਰ ਕਿਸਾਨਾਂ ਦੀ, ਪਿੰਡ ਵਾਸੀਆਂ ਦੀ ਜਾਂ ਇਲਾਕਾ ਵਾਸੀਆਂ ਦੀ ਆਵਾਜ਼ ਸੁਣੀ ਜਾਂਦੀ ਹੈ। ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.